ਤੇ ਇੱਕ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਜ਼ਰੂਰ ਕਰਾਂਗਾ, ਦੁਨੀਆ ਤੇ ਮਾਇਆ ਤੋਂ ਬਿਨਾਂ ਗੱਡੀ ਚੱਲਦੀ ਨਹੀਂ। ਲੋਕ ਕਹਿੰਦੇ ਸੀ ਵੀ ਮਾਇਆ ਬੰਦੇ ਦਾ ਦਿਮਾਗ ਖਰਾਬ ਕਰਦੀ ਹੈ, ਪਰ ਮਹਾਰਾਜ ਨੇ ਕਿਹਾ ਸਿੱਖ ਕੋਲ ਕਿੰਨੀ ਵੀ ਹੋਵੇ, ਜੇ ਉਹ ਨਿਮਰਤਾ ਦੇ ਵਿੱਚ ਹੈ, ਬਾਣੀ ਨਾਲ ਜੁੜਿਆ ਹੈ ਨਾ, ਤੇ ਗੁਰਮੁਖ ਮਾਇਆ ਵਿੱਚ ਉਦਾਸੀ, ਉਹ ਮਾਇਆ 'ਚ ਰਹਿ ਕੇ ਵੀ ਉਦਾਸ ਹੈ। ਕਮਾਈ ਕਰਨ ਤੋਂ ਕਿਤੇ ਗੁਰੂ ਨੇ ਮਨਾ ਨਹੀਂ ਕੀਤਾ। ਮੈਂ ਆਪਣੇ ਬੱਚਿਆਂ ਨੌਜਵਾਨਾਂ ਨੂੰ ਵੀ ਬੇਨਤੀ ਕਰਾਂਗਾ, ਕਈ ਕਹਿੰਦੇ ਅਸੀਂ ਬਾਹਰ ਜਾ ਕੇ ਕਰਨਾ ਹੈ, ਮੈਂ ਕਿਹਾ ਜਿਹਨੇ ਇੱਥੇ ਨਹੀਂ ਕੀਤਾ ਉਹ ਬਾਹਰ ਵੀ ਨਹੀਂ ਕਰ ਸਕਦਾ। ਦੱਬ ਕੇ ਕਰੋ, ਕੰਮ ਕਰੋ। ਤੇ ਧਰਮ ਦੀ ਕਿਰਤ ਕਰਨ ਤੋਂ ਗੁਰੂ ਨੇ ਕਿਤੇ ਮਨਾ ਨਹੀਂ ਕੀਤਾ। ਧਰਮ ਦੀ ਕਿਰਤ ਕਰਕੇ ਕਿੰਨੀ ਮਾਇਆ ਇਕੱਠੀ ਕਰ ਲੋ। ਸਾਧ ਸੰਗਤ ਜੀ, ਇਹ ਗੁਰੂ ਤੋਂ ਉਲਟ ਨਹੀਂ ਹੈ, ਇਹ ਗੁਰੂ ਦੇ ਹੁਕਮ 'ਚ ਹੀ ਹੈ। ਮਹਾਰਾਜ ਭਾਈ ਮਲਕ ਭਾਗੋ ਦੇ ਘਰ ਗਏ ਤੇ ਮਲਕ ਭਾਗੋ ਨੂੰ ਕਿਹਾ ਗਰੀਬਾਂ 'ਚ ਵੰਡ ਦੇ। ਕਿਉਂ ਕਿਹਾ ਭਲਾ? ਉਹ ਬੇਈਮਾਨੀ ਦੀ ਸੀ। ਤੇ ਜਦੋਂ ਭਾਈ ਮਨਸੁਖ ਦੇ ਘਰ ਗਏ, ਉਹਨੂੰ ਨਹੀਂ ਕਿਹਾ ਗਰੀਬਾਂ 'ਚ ਵੰਡ ਦੇ, ਉਹਨੂੰ ਕਿਹਾ ਦਸਵੰਧ ਕੱਢਣਾ ਵਾ, ਬਾਕੀ ਤੂੰ ਰੱਖ। ਕਿਉਂ? ਕਿਉਂਕਿ ਉਹਦੀ ਇਮਾਨਦਾਰੀ ਦੀ ਸੀ। ਤੇ ਭਾਈ ਮਨਸੁਖ ਦੇ ਕੋਲ ਮਲਕ ਭਾਗੋ ਤੋਂ ਦਸ ਗੁਣਾ ਵੱਧ ਜਾਇਦਾਦ ਸੀ। ਇਸ ਕਰਕੇ ਸਾਧ ਸੰਗਤ ਧਰਮ ਦੀ ਕਿਰਤ ਰੱਜ ਕੇ ਕਰਿਆ ਕਰੋ, ਜਿੰਨੀ ਕਰ ਸਕਦੇ ਹੋ, ਜਿੰਨਾ ਕੰਮ ਕਰ ਸਕਦੇ ਹੋ ਕਰੋ, ਤਕੜੇ ਹੋ ਕੇ ਕਰੋ। ਗੁਰੂ ਨਾਨਕ ਦੇ ਸਿੱਖ ਤਕੜੇ ਹੋਣੇ ਚਾਹੀਦੇ। ਜੇ ਬਾਬਾ ਲੱਖੀ ਸ਼ਾਹ ਵਣਜਾਰਾ ਤਕੜਾ ਨਾ ਹੁੰਦਾ ਦਿੱਲੀ 'ਚ, ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਦਾ ਸੰਸਕਾਰ ਕਿਵੇਂ ਹੁੰਦਾ? ਉਹਨੇ ਕਿਹਾ ਮਹਾਰਾਜ ਐਸ ਘਰ ਦੀ ਲੋਕ ਗੱਲ ਕਰਦੇ ਨੇ ਕਿ ਲੱਖੀ ਸ਼ਾਹ ਦਾ ਘਰ ਬੜਾ ਤਕੜਾ ਹੈ। ਉਹ ਮੇਰਾ ਗੁਰੂ ਨਾਲ ਇੰਨਾ ਪਿਆਰ ਹੈ, ਇੰਨਾ ਪਿਆਰ ਹੈ, ਜੇ ਮਹਾਰਾਜ ਇਹੋ ਜਿਹਾ ਹਜ਼ਾਰ ਘਰ ਵੀ ਦਿੱਤਾ ਹੁੰਦਾ ਤੇ ਉਹਨੂੰ ਅੱਗ ਲਾਉਣੀ ਪੈਂਦੀ, ਮੈਂ ਲਾ ਕੇ ਸਾੜ ਦਿੰਦਾ, ਪਰ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਜ਼ਰੂਰ ਕਰਦਾ। ਉਹਨੇ ਪਰਵਾਹ ਨਹੀਂ ਕੀਤੀ ਘਰ ਦੀ, ਨਹੀਂ ਪਰਵਾਹ ਕੀਤੀ। ਤੇ ਇੱਕ ਟਾਈਮ ਤੇ ਲੋਕਾਂ ਕਿਹਾ ਹੋਵੇਗਾ ਲੱਖੀ ਸ਼ਾਹ ਦਾ ਘਰ ਸੜ ਗਿਆ ਹੈ, ਪਰ ਅੱਜ ਉੱਥੇ ਗੁਰਦੁਆਰਾ ਰਕਾਬਗੰਜ ਹੈ ਤੇ ਖਾਲਸੇ ਦਾ ਕੇਸਰੀ ਨਿਸ਼ਾਨ ਝੂਲਦਾ ਪਿਆ। ਲੱਖੀ ਸ਼ਾਹ ਅਮਰ ਹੋ ਗਿਆ ਦੁਨੀਆ ਤੇ। ਤੋ ਤਗੜਾ ਸਿੱਖ ਸੀ ਸਾਧ ਸੰਗਤ, ਗੱਡੇ ਚੱਲਦੇ ਸੀ ਉਹਨਾਂ ਦਿਨਾਂ 'ਚ, ਰੂੰ ਦਾ ਵਪਾਰ ਸੀ ਉਹਦਾ। ਜਿਵੇਂ ਅੱਜ ਕੱਲ੍ਹ ਕੋਈ ਟਰਾਂਸਪੋਰਟਰ ਹੋਵੇ ਨਾ, ਤੇ ਬਾਬਾ ਲੱਖੀ ਸ਼ਾਹ ਉਸ ਵੇਲੇ ਦਾ ਟਰਾਂਸਪੋਰਟਰ ਸੀ, ਵਪਾਰੀ ਸੀ, ਤਗੜਾ ਸਿੱਖ ਸੀ। ਤੋ ਇਸ ਕਰਕੇ ਤਕੜੇ ਹੋ ਕੇ ਮਿਹਨਤ ਕਰੋ, ਧਰਮ ਦੀ ਕਿਰਤ ਕਰੋ, ਜਿੰਨੀ ਕਰ ਸਕਦੇ ਓਨੀ ਕਰੋ। ਪਰ ਸਾਧ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਬੇਈਮਾਨੀ ਤੋਂ ਮਨਾ ਕਰਦੇ ਨੇ, ਇਮਾਨਦਾਰੀ ਦੀ ਕਿਰਤ ਤੋਂ ਨਹੀਂ ਮਨਾ ਕਰਦੇ। ਤੋ ਮਹਾਰਾਜ ਸੱਚੇ ਪਾਤਸ਼ਾਹ ਦਾ ਸਿੱਖ ਜਦੋਂ ਉਹਨੇ ਵੇਖਿਆ ਵੀ ਮੈਂ ਗੁਰੂ ਨਾਨਕ ਦੇ ਚਰਨਾਂ 'ਚ ਹੁਣ ਬੇਨਤੀ ਕਰਾਂ, ਅਰਦਾਸ ਕੀਤੀ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਦਾ ਡੁੱਬਦਾ ਬੇੜਾ ਬੰਨੇ ਲਾਇਆ ਤੇ ਪੰਜ ਸੌ ਮੋਹਰ ਚੜਾਉਣੀ ਸੀ, ਲੈ ਕੇ ਆ ਗਿਆ ਬਾਬੇ ਬਕਾਲੇ। ਗੁਥਲੀ ਫੜੀ ਮੋਹਰਾਂ ਵਾਲੀ, ਪਹਿਰਾਵਾ ਚੰਗਾ ਤਗੜਾ ਤੇ ਨਾਲ ਸਿਪਾਹੀ ਚੰਗੇ ਤਗੜੇ। ਤੇ ਬਾਈ ਗੁਰੂ ਜਿਹੜੇ ਬੈਠੇ ਉਹਨਾਂ ਦੇ ਏਜੰਟਾਂ ਨੇ ਸੋਚਿਆ ਵੀ ਇਹ ਸਦਾਗਰ ਵਾਹਵਾ ਹੀ ਤਗੜਾ ਲੱਗਦਾ।
ਤੇ ਉਹ ਖਿੱਚਣ ਉਹਨੂੰ ਵੀ ਸਾਡੇ ਬਾਬੇ ਕੋ ਆ, ਸਾਡੇ ਬਾਬੇ ਕੋ ਆ। ਤੇ ਉਹਨੇ ਪੰਜ ਪੰਜ ਮੋਹਰਾਂ ਸੋਢੀਆਂ ਅੱਗੇ ਰੱਖੀਆਂ ਜਿਹੜੇ ਗੁਰੂ ਬਣ ਕੇ ਬੈਠੇ ਸੀ ਦੰਭੀ ਪਖੰਡੀ। ਤੇ ਅਖੀਰ ਤੇ ਕਹਿੰਦਾ ਕੋਈ ਹੋਰ ਵੀ ਹੈ? ਕਹਿੰਦੇ ਜੀ ਇੱਕ ਹੈ, ਉਹ ਸ਼ਾਂਤੀ ਦਾ ਮੁਜੱਸਮਾ ਹੈ ਤੇ ਤਿਆਗ ਤੇ ਬੈਰਾਗ ਦੀ ਮੂਰਤ ਹੈ। ਅਸੀਂ ਉਹਨੂੰ ਕਦੇ ਫਾਲਤੂ ਬੋਲਦਾ ਨਹੀਂ ਦੇਖਿਆ, ਅਸੀਂ ਉਹਨੂੰ ਕਦੇ ਕਿਸੇ ਨਾਲ ਕੋਈ ਬਹਿਸ ਕਰਦਾ ਨਹੀਂ ਦੇਖਿਆ, ਔਰ ਉਹ ਵਾਹਿਗੁਰੂ ਦੇ ਸਿਮਰਨ ਵਿੱਚ ਐ ਸ਼ਾਂਤ ਰਸ ਹੋ ਕੇ ਲੀਨ ਹੈ ਤੇ ਉਹਦੀ ਪਤਨੀ ਉਹਦੀ ਸੇਵਾ 'ਚ ਲੀਨ ਹੈ। ਭੈਣਾਂ ਬੈਠੀਆਂ ਨੇ, ਭੈਣੋ, ਮਹਾਰਾਜ ਸੱਚੇ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲ ਹੈ ਗੁਰੂ ਤੇਗ ਬਹਾਦਰ ਸਾਹਿਬ, ਤੇ ਪੂਰੀ ਦੁਨੀਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰ ਰਹੀ ਆ। ਪਰ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰ ਰਹੇ ਆ, ਉੱਥੇ ਮਾਂ ਗੁਜਰੀ ਨੂੰ ਵੀ ਆਪਾਂ ਨਾਲ ਹੀ ਯਾਦ ਕਰੀਏ। ਇੱਕ ਔਰਤ ਨੂੰ ਦੁਨੀਆ ਤੇ ਕੁਝ ਰਿਸ਼ਤੇ ਮਿਲਦੇ ਨੇ, ਕਦੇ ਉਹ ਧੀ ਦੇ ਰੂਪ 'ਚ ਵਿਚਰਦੀ ਹੈ, ਕਦੇ ਪਤਨੀ ਦੇ ਰੂਪ 'ਚ, ਕਦੇ ਮਾਂ ਦੇ ਰੂਪ 'ਚ ਤੇ ਕਦੇ ਦਾਦੀ ਦੇ ਰੂਪ 'ਚ। ਤੇ ਮਾਂ ਗੁਜਰੀ ਨੂੰ ਇਹ ਰਿਸ਼ਤੇ ਮਿਲੇ। ਜੇ ਧੀ ਦੇ ਰੂਪ 'ਚ ਰਿਸ਼ਤਾ ਮਿਲਿਆ ਤੇ ਪਿਤਾ ਲਾਲ ਚੰਦ ਤੇ ਮਾਤਾ ਬਿਸ਼ਨ ਕੌਰ ਦੀ ਇਹੋ ਜੀ ਪਿਆਰੀ ਤੇ ਸਚਿਆਰੀ ਧੀ, ਜਿਹਦੇ ਵਿਵਹਾਰਕ ਜੀਵਨ ਨੂੰ ਵੇਖ ਕੇ ਛੇਵੇਂ ਪਾਤਸ਼ਾਹ ਨੇ ਇਹ ਰਿਸ਼ਤਾ ਮੰਗ ਕੇ ਲਿਆ ਵੀ ਕਿੰਨਾ ਚੰਗਾ ਹੋਵੇ ਜੇ ਇਹ ਧੀ ਸਾਡੇ ਘਰ ਦੀ ਨੂੰਹ ਬਣੇ, ਇਹਦਾ ਵਿਆਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨਾਲ ਹੋਵੇ। ਤੇ ਫਿਰ ਸਫ਼ਰ ਸ਼ੁਰੂ ਹੋਇਆ ਦੂਸਰਾ ਪਤਨੀ ਦਾ। ਭਾਰਤ ਦੀ ਧਰਤੀ ਤੇ ਦੀਵਾਲੀ ਦਾ ਲੇਖ ਪੜ੍ਹਾਇਆ ਜਾਂਦਾ ਹੈ ਤੇ ਦੀਵਾਲੀ ਦੇ ਲੇਖ ਵਿੱਚ ਪੜ੍ਹਾਇਆ ਜਾਂਦਾ ਹੈ ਵੀ ਇਸ ਦਿਨ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਸ਼੍ਰੀ ਰਾਮਚੰਦਰ ਜੀ ਅਯੁੱਧਿਆ ਵਾਪਸ ਆਏ ਤੇ ਨਾਲ ਸੀਤਾ ਵੀ। ਤੇ ਸੀਤਾ ਦਾ ਚੌਦਾਂ ਸਾਲ ਦਾ ਬਨਵਾਸ ਲੋਕਾਂ ਨੂੰ ਪਤਾ ਹੈ ਹਿੰਦੁਸਤਾਨ 'ਚ, ਪਰ ਮਾਂ ਗੁਜਰੀ ਦਾ ਪਤਾ ਕਿੰਨਾ ਬਨਵਾਸ ਹੈ? ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ। ਪਰਮਾਤਮਾ ਦੇ ਸਿਮਰਨ ਵਿੱਚ ਉਹਨਾਂ ਦਾ ਪਤੀ ਲੀਨ ਹੈ ਤੇ ਮਾਤਾ ਗੁਜਰੀ ਉਹਨਾਂ ਦੀ ਸੇਵਾ 'ਚ ਲੀਨ ਹੈ। ਦੁਨੀਆ ਦੀ ਏਡੀ ਮਹਾਨ ਪਤਨੀ ਜਿਨੇ ਛੱਬੀਆਂ ਸਾਲਾਂ 'ਚ ਇੱਕ ਵਾਸ਼ਨਾ ਦਾ ਛੱਟਾ ਨਹੀਂ ਆਪਣੇ ਜੀਵਨ ਤੇ ਪੈਣ ਦਿੱਤਾ। ਫਿਰ ਅੱਗੇ ਆਓ ਮਾਂ, ਤੀਸਰਾ ਸਫ਼ਰ ਸ਼ੁਰੂ ਹੁੰਦਾ ਔਰਤ ਦਾ, ਮਾਂ ਦਾ, ਪਤਨੀ ਤੋਂ ਬਾਅਦ। ਤੇ ਤੁਲਸੀਦਾਸ ਇੱਕ ਜਗ੍ਹਾ ਤੇ ਬੜਾ ਪਿਆਰਾ ਲਿਖਦਾ ਹੈ, ਉਹ ਕਹਿੰਦਾ ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਾਹੇ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਕਹਿੰਦਾ ਐ ਮਾਂ, ਜੇ ਆਪਣੀ ਕੁੱਖ ਤੋਂ ਤੂੰ ਪੁੱਤਰ ਨੂੰ ਜਨਮ ਦੇਣਾ ਹੈ ਨਾ, ਉਹਦੇ ਚ ਭਗਤ ਵਾਲਾ ਗੁਣ, ਦਾਨੀ ਵਾਲਾ ਗੁਣ, ਤੇ ਜੇ ਦੋਵੇਂ ਨਹੀਂ ਪਾ ਸਕਦੀ ਤੇ ਘੱਟੋ ਘੱਟ ਸੂਰਮੇ ਵਾਲਾ ਗੁਣ ਪੈਦਾ ਕਰੀ, ਉਹ ਬੁਜ਼ਦਿਲ ਨਾ ਬਣੇ, ਕਾਇਰ ਨਾ ਬਣੇ।
ਮੈਂ ਕਹਿੰਦਾ ਮਾਂ ਗੁਜਰੀ, ਤੇਰੇ ਵਰਗੀ ਦੁਨੀਆ ਤੇ ਮਾਂ ਕੋਈ ਨਹੀਂ। ਤੂੰ ਆਪਣੀ ਕੁੱਖ ਤੋਂ ਜਿਹੜਾ ਪੁੱਤਰ ਪਟਨੇ ਦੀ ਧਰਤੀ ਤੇ ਪੈਦਾ ਕੀਤਾ, ਇਹਦੇ ਵਰਗਾ ਦੁਨੀਆ ਤੇ ਕੋਈ ਭਗਤ ਨਹੀਂ। ਲੋਕ ਦਾਨ ਕਰਕੇ ਦਾਨੀ ਬਣਦੇ ਨੇ, ਇਹਦੇ ਵਰਗਾ ਸਰਬੰਸ ਦਾਨੀ ਕੋਈ ਨਹੀਂ। ਤੇ ਪੂਰੀ ਕਾਇਨਾਤ ਵਿੱਚ ਨਿਗਾਹ ਮਾਰ ਕੇ ਵੇਖ ਲਓ ਮਾਂ ਗੁਜਰੀ, ਜਿਹੜਾ ਤੂੰ ਆਪਣੀ ਕੁੱਖ ਤੋਂ ਪੁੱਤਰ ਪੈਦਾ ਕੀਤਾ, ਇਹਦੇ ਵਰਗਾ ਸੰਸਾਰ ਤੇ ਸੂਰਮਾ ਕੋਈ ਨਹੀਂ। ਸਾਧ ਸੰਗਤ, ਫਿਰ ਅੱਗੇ ਰਿਸ਼ਤਾ ਮਿਲਦਾ ਦਾਦੀ ਦਾ, ਤੇ ਜਦੋਂ ਦਾਦੀ ਦੀ ਗੱਲ ਆਉਂਦੀ ਹੈ, ਫਿਰ ਠੰਡੇ ਬੁਰਜ ਦੀ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਤਸਵੀਰ ਉਹ ਸਾਡੀਆਂ ਅੱਖਾਂ ਸਾਹਮਣੇ ਘੁੰਮਦੀ।